ਹੋ ਖਿਲਾਰੀਦਾ ਨੀ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ। ਖਿਲਾਰੀਦਾ ਨੀ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ। ਕਿਉਂ ਲਾਉਂਦੀ ਐਵੇਂ ਲਾਂਬੂ ਨੀ, ਤੂੰ ਰੱਖ ਜ਼ੁਬਾਨ ਤੇ ਕਾਬੂ ਨੀ। ਕਿਉਂ ਲਾਉਂਦੀ ਐਵੇਂ ਲਾਂਬੂ ਨੀ, ਤੂੰ ਰੱਖ ਜ਼ੁਬਾਨ ਤੇ ਕਾਬੂ ਨੀ। ਪਰ ਅਸੀਂ ਕਿਸੇ ਦੇ ਦਾਬੂ ਨੀ, ਅਸੀਂ ਢਾਹੇ ਨੇ ਬੜੇ ਮੱਲ ਬੀਬਾ। ਹੋ ਕੁਝ ਸੋਚ ਸਮਝ ਕੇ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ। ਉਹ ਸਿਆਣਿਆਂ ਆਖੀ ਲੱਖ ਦੀ ਨੀ, ਗੱਲ ਕਰੀਏ ਸਭ ਦੇ ਪੱਖ ਦੀ ਨੀ। ਉਹ ਸਿਆਣਿਆਂ ਆਖੀ ਲੱਖ ਦੀ ਨੀ, ਗੱਲ ਕਰੀਏ ਸਭ ਦੇ ਪੱਖ ਦੀ ਨੀ। ਤੇ ਸ਼ਰਮ ਜਾਣੀਏ ਅੱਖ ਦੀ ਨੀ, ਕੋਈ ਸਿੱਖੀਏ ਚੱਜ ਦਾ ਵੱਲ ਬੀਬਾ। ਕੁਝ ਸੋਚ ਸਮਝ ਕੇ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ। ਕਿਉਂ ਚੁਭਦੇ ਕਿਰਤੀ ਤੇ ਮਜ਼ਦੂਰ ਤੈਨੂੰ, ਦੱਸ ਕਾਹਦਾ ਭਲਾ ਗਰੂਰ ਤੈਨੂੰ। ਕਿਉਂ ਚੁਭਦੇ ਕਿਰਤੀ ਤੇ ਮਜ਼ਦੂਰ ਤੈਨੂੰ, ਦੱਸ ਕਾਹਦਾ ਭਲਾ ਗਰੂਰ ਤੈਨੂੰ। ਜਿਹੜਾ ਕਰਦਾ ਏ ਮਜਬੂਰ ਤੈਨੂੰ, ਹੋ ਪਾਸੇ ਜਾਣਾ ਕੱਲ੍ਹ ਬੀਬਾ। ਕੁਝ ਸੋਚ ਸਮਝ ਕੇ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ। ਹੋ ਕੀ ਨਾਲ ਪੰਜਾਬੀਆਂ ਵੈਰ ਕੁੜੇ, ਨਿੱਤ ਉਗਲੇ ਜਿਹੜੀ ਜ਼ਹਿਰ ਕੁੜੇ। ਕੀ ਨਾਲ ਪੰਜਾਬੀਆਂ ਵੈਰ ਕੁੜੇ, ਨਿੱਤ ਉਗਲੇ ਜਿਹੜੀ ਜ਼ਹਿਰ ਕੁੜੇ। ਅਸੀਂ ਮੰਗੀਏ ਸਭ ਦੀ ਖੈਰ ਕੁੜੇ, ਸਾਨੂੰ ਆਉਂਦੇ ਸਾਰੇ ਹੱਲ ਬੀਬਾ। ਕੁਝ ਸੋਚ ਸਮਝ ਕੇ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ। ਸੱਚ ਆਖੇ ਤੈਨੂੰ ਮਾਨ ਕੁੜੇ, ਤੂੰ ਸਾਰੇ ਛੱਡ ਗੁਮਾਨ ਕੁੜੇ। ਸੱਚ ਆਖੇ ਤੈਨੂੰ ਮਾਨ ਕੁੜੇ, ਤੂੰ ਸਾਰੇ ਛੱਡ ਗੁਮਾਨ ਕੁੜੇ। ਅੱਗੋਂ ਰੱਖੀਂ ਬਸ ਧਿਆਨ ਕੁੜੇ, ਨਾ ਦੇਵੀਂ ਐਸੇ ਬਿਆਨ ਕੁੜੇ, ਜਾਂ ਜਿਹੜੇ ਮਰਜ਼ੀ ਦਲ ਬੀਬਾ। ਕੁਝ ਸੋਚ ਸਮਝ ਕੇ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ, ਕੁਝ ਸੋਚ ਸਮਝ ਕੇ ਚੱਲ ਬੀਬਾ।